ਇਹ ਦੋ ਤਰ੍ਹਾਂ ਦੇ ਜਿਹੜੇ ਤੁਸੀਂ ਕਰੌਂਦੇ ਦੇਖ ਰਹੇ ਹੋ ਜੀ, ਇਹਨਾਂ ਦੋਨਾਂ ਤਰ੍ਹਾਂ ਦੇ ਕਰੌਂਦਿਆਂ ਦੇ ਜਿਹੜੇ ਬੂਟੇ ਆਪਣੇ ਕੋਲ ਲੱਗੇ ਹੋਏ ਹੈਗੇ। ਇਹ ਆਪਾਂ ਤਾਂ ਇੱਕ ਕਿਸਮ ਜਾਣ ਕੇ ਲਾਏ ਸੀ, ਜ਼ਿਆਦਾਤਰ ਇਹਦੇ 'ਚ ਕਿਸਮਾਂ ਦੀ ਕੋਈ ਸਿਲੈਕਸ਼ਨ ਵੀ ਹੈ ਨਹੀਂ, ਪਰ ਇਹ ਦੋ ਤਰ੍ਹਾਂ ਦੇ ਨਿਕਲੇ ਨੇਗੇ। ਅਚਾਰ ਲਈ, ਮੁਰੱਬੇ ਲਈ, ਚਟਨੀ ਲਈ ਅਤੇ ਜਿਹੜਾ ਚੈਰੀ ਬਣਾਉਣ ਲਈ ਇਹਨਾਂ ਦੀ ਵਰਤੋਂ ਹੁੰਦੀ ਹੈਗੀ। ਅੱਜ ਜਿਹੜੀ ਆਪਾਂ ਗੱਲ ਕਰਾਂਗੇ ਉਹ ਅਚਾਰ ਪਾਉਣ ਬਾਰੇ ਆ। ਜੇ ਤੁਸੀਂ ਕਰੌਂਦੇ ਦਾ ਅਚਾਰ ਪਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਥੋੜ੍ਹੇ ਜਿਹੜੇ ਹਰੇਪਣ ਦੇ ਵਿੱਚ ਤੁਸੀਂ ਕਰੌਂਦੇ ਤੋੜਨੇ ਨੇਗੇ। ਤੋੜਨ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਜੀ। ਧੋਣ ਤੋਂ ਬਾਅਦ ਜਿਹੜਾ ਉਹਨਾਂ ਨੂੰ 2 ਕੁ ਘੰਟੇ ਜਿਹੜਾ ਧੁੱਪ ਦੇ ਵਿੱਚ ਤੁਸੀਂ ਸੁਕਾਉਣਾ ਗਾ। ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਕੱਟ ਕੇ, ਜੇਕਰ ਤੁਹਾਨੂੰ ਜ਼ਿਆਦਾ ਵੱਡੀਆਂ ਹਿੜਕਾਂ ਲੱਗਦੀਆਂ ਤਾਂ ਉਹ ਕੱਢ ਦੇਣੀਆਂ ਨੇਗੀਆਂ, ਨਹੀਂ ਤੁਸੀਂ ਉਸੇ ਤਰ੍ਹਾਂ ਹੀ ਇਹਨਾਂ ਨੂੰ ਜਿਹੜਾ ਅਚਾਰ ਬਣਾ ਸਕਦੇ ਹੋਗੇ। ਅਚਾਰ ਬਣਾਉਣ ਦੀ ਪੂਰੀ ਵਿਧੀ ਉਹੀ ਜਿਹੜੀਆਂ ਨਾਰਮਲ ਅਚਾਰ ਵਾਲੀਆਂ ਆਪਾਂ ਵਰਤੋਂ ਕਰਦੇ ਹੈਗੇ, ਜਿਵੇਂ ਆਪਾਂ ਉਹਦੇ ਵਿੱਚ ਸੌਂਫ, ਆਪਣਾ ਕਲੌਂਜੀ, ਮੇਥੇ ਅਤੇ ਸਰ੍ਹੋਂ ਦਾ ਤੇਲ ਅਤੇ ਬਾਕੀ ਮਸਾਲੇ, ਇਹਨਾਂ ਚੀਜ਼ਾਂ ਦੀ ਵਰਤੋਂ ਹੁੰਦੀ ਹੈਗੀ। ਅਤੇ ਅਚਾਰ ਇਹਦਾ ਬਹੁਤ ਜ਼ਿਆਦਾ ਟੇਸਟੀ ਬਣਦਾ ਗਾ ਅਤੇ ਬਹੁਤ ਹੀ ਗੁਣਕਾਰੀ ਬਣਦਾ ਗਾ। ਗੁਣਕਾਰੀ ਦੇ ਵਿੱਚ ਕਾਰਨ ਕੀ ਹੈ ਕਿ ਇਹਦੇ ਵਿੱਚ ਐਂਟੀਆਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ, ਵਿਟਾਮਿਨ ਸੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈਗੀ, ਜਿਹੜੀ ਸਕਿੰਨ ਦੀ ਸਿਹਤ ਲਈ ਕਹਿ ਲਈਏ ਆਪਾਂ ਜਾਂ ਚਮੜੀ ਦੀ ਸਿਹਤ ਲਈ ਕਹਿ ਲਈਏ, ਕਾਫੀ ਜਿਹੜਾ ਇਹ ਚੰਗਾ ਹੈਗਾ ਗਾ। ਵਿਟਾਮਿਨ ਸੀ ਜਿਹੜਾ ਇਹਦੇ ਵਿੱਚ ਜਾਂ ਹੋਰ ਐਂਟੀਆਕਸੀਡੈਂਟ ਪਾਏ ਜਾਂਦੇ ਨੇ, ਉਹਨਾਂ ਨਾਲ ਜਿਹੜੇ ਸਕਿੰਨ ਦੇ ਪੋਰ ਖੁੱਲ੍ਹਦੇ ਨੇਗੇ ਅਤੇ ਪੋਰ ਖੁੱਲ੍ਹਣ ਨਾਲ ਜਿਹੜੀ ਸਕਿੰਨ ਜਿਹੜੀ ਸ਼ਾਈਨਿੰਗ ਸਕਿੰਨ ਬਣ ਜਾਂਦੀ ਹੈ, ਆਪਣੀ ਚਮਕਦਾਰ ਚਮੜੀ ਬਣ ਜਾਂਦੀ ਹੈਗੀ। ਅਤੇ ਇਹਦੀ ਰੋਜ਼ਾਨਾ ਦੇ ਖੁਰਾਕ ਵਿੱਚ ਆਪਾਂ ਇਹਨੂੰ ਲਿਆਉਣ ਖਾਤਰ ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਅਚਾਰ ਬਣਾ ਸਕਦੇ ਹਾਂ, ਇਹਦੀ ਚਟਨੀ ਵੀ ਬਣਾ ਸਕਦੇ ਹੈਗੇ। ਆਪਾਂ ਇਸ ਵੈਰਾਈਟੀ ਦਾ ਜਿਹੜਾ ਅਚਾਰ ਪਾ ਰੱਖਿਆ ਹੈਗਾ ਉਹ ਵੀ ਤੁਹਾਨੂੰ ਦਿਖਾ ਦਾਂਗੇ। ਅਤੇ ਇਸ ਦਾ ਜਿਹੜਾ ਆਪਾਂ ਟਰਾਈ ਕਰਨਾ ਗਾ, ਇਹ ਜ਼ਿਆਦਾ ਮੈਨੂੰ ਜਿਹੜੀ ਚੈਰੀ ਬਣਾਉਣ ਲਈ ਵਰਤੀ ਜਾਂਦੀ ਵੈਰਾਈਟੀ ਹੈਗੀ ਉਹਦੇ ਨਾਲ ਰਲਦੀ ਮਿਲਦੀ ਲੱਗਦੀ ਹੈਗੀ। ਬਾਕੀ ਜਿਵੇਂ ਜਿਵੇਂ ਇਹਦੇ ਨਤੀਜੇ ਆਉਂਦੇ ਆ ਤੁਹਾਡੇ ਨਾਲ ਸਾਂਝੇ ਕਰਾਂਗੇ। ਜਿਹੜਾ ਅਚਾਰ ਬਣਾਵਾਂਗੇ ਆਪਾਂ ਇਹਦਾ, ਉਹ ਤੁਹਾਨੂੰ ਸੇਲ ਲਈ ਵੀ ਅਵੇਲੇਬਲ ਹੋਊਗਾ। ਕਾਫੀ ਸਾਰੇ ਬੂਟੇ ਆਪਣੇ ਕੋਲ ਬਾੜ ਦੇ ਤੌਰ 'ਤੇ ਜਿਹੜੇ 7-8 ਬੂਟੇ ਆਪਾਂ ਲਾਏ ਹੋਏ ਹੈਗੇ, ਅਤੇ ਇਹਦੀ ਤੁੜਾਈ ਕਰਨ ਤੋਂ ਬਾਅਦ ਜਿਹੜਾ ਆਪਾਂ ਅਚਾਰ ਇਹਦਾ ਬਣਾਵਾਂਗੇ। ਉਮੀਦ ਕਰਦੇ ਹਾਂ ਕਿ ਜਿਹੜੀਆਂ ਇਹ ਚੀਜ਼ਾਂ ਆਪਾਂ ਤੁਹਾਡੇ ਤੱਕ ਇਸ ਤਰ੍ਹਾਂ ਦੀਆਂ ਲੈ ਕੇ ਆਉਂਦੇ ਰਹਿੰਦੇ ਹੈਗੇ, ਇਹਨਾਂ ਬਾਰੇ ਤੁਹਾਨੂੰ ਜਿਹੜਾ ਘੱਟ ਪਤਾ ਹੁੰਦਾ ਜਾਂ ਬਿਲਕੁਲ ਹੀ ਨਹੀਂ ਪਤਾ ਹੁੰਦਾ, ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਇਹ ਜਿਹੜੀਆਂ ਚੀਜ਼ਾਂ ਤੁਹਾਡੇ ਤੱਕ ਆਪਾਂ ਪਹੁੰਚਾ ਸਕੀਏ। ਜਿਵੇਂ ਤੁਸੀਂ ਆਪਦੇ ਵਿਹਲੇ ਪਏ ਥਾਵਾਂ ਦੇ ਵਿੱਚ ਜਾਂ ਖੇਤ ਦੀ ਬਾੜ ਦੇ ਉੱਪਰ ਕਰੌਂਦੇ ਦਾ ਬੂਟਾ ਲਾ ਕੇ ਪੂਰੇ ਸਾਲ ਦਾ ਅਚਾਰ ਇਹਦੇ ਤੋਂ ਬਣਾ ਸਕਦੇ ਹੋਗੇ। ਅਚਾਰ ਇੰਨਾ ਕੁ ਟੇਸਟੀ ਬਣਦਾ ਗਾ ਕਿ ਤੁਸੀਂ ਇੱਕ ਵਾਰ ਖਾ ਲਓਗੇ ਤਾਂ ਤੁਹਾਨੂੰ ਦੁਬਾਰਾ ਦੁਬਾਰਾ ਜਿਹੜਾ ਇਹਨੂੰ ਪਾਉਣਾ ਪਊਗਾ। ਅਤੇ ਇਹਦੇ ਬੂਟੇ ਜਿਹੜੇ ਤੁਸੀਂ ਲਾਉਣੇ ਹੈਗੇ ਉਹ ਤੁਸੀਂ ਲਾ ਸਕਦੇ ਹੋਗੇ ਜਿਹੜੇ ਅਗਸਤ ਸਤੰਬਰ ਦੇ ਵਿੱਚ, ਜਾਂ ਫਿਰ ਇਹਨੂੰ ਜਨਵਰੀ ਫਰਵਰੀ ਦੇ ਵਿੱਚ ਲਾ ਸਕਦੇ ਹੋਗੇ। ਬੂਟਾ ਥੋੜ੍ਹਾ ਕੰਡੇਦਾਰ ਝਾੜੀ ਨੁਮਾ ਬੂਟਾ ਹੁੰਦਾ ਗਾ। ਕਟਿੰਗ ਦੀ ਗੱਲ ਕਰ ਲਈਏ, ਇਹਦੀ ਜਿਹੜੀ ਕਟਿੰਗ ਹੈਗੀ ਉਹ ਦਸੰਬਰ ਦੇ ਵਿੱਚ ਹੁੰਦੀ ਹੈ ਜੀ।
ਕਟਿੰਗ ਕਰਕੇ ਥੱਲੋਂ ਥੋੜ੍ਹਾ ਜਿਹਾ ਉਹ ਬਣਾਵਾਂਗੇ
ਕਟਿੰਗ ਕਰਕੇ ਇਹਦੀ ਤੁਸੀਂ ਵਧੀਆ ਸ਼ੇਪ ਬਣਾ ਸਕਦੇ ਹੋਗੇ। ਅਤੇ ਜਿਹੜੀ ਇਹਨੂੰ ਖਾਦ ਖੁਰਾਕ ਦੇਣ ਦੀ ਗੱਲ ਹੈਗੀ, ਉਹ ਆਪਾਂ ਇਹਨੂੰ ਮਈ ਜੂਨ ਦੇ ਵਿੱਚ ਜਿਹੜੀ ਖਾਦ ਦੇਣੀ ਹੁੰਦੀ ਹੈਗੀ।
ਗੁੱਡ ਸ਼ੇਪ ਬਣਾਵਾਂਗੇ।
ਜਿਸ ਤਰ੍ਹਾਂ ਕਿ ਆਪਾਂ ਇਹਦੇ ਵਿੱਚ ਗੰਡੋਇਆਂ ਦੀ ਖਾਦ ਪਾਈ ਸੀਗੀ ਮਈ ਦੇ ਆਖਰ ਦੇ ਵਿੱਚ, ਜੂਨ ਦੇ ਸ਼ੁਰੂ ਦੇ ਵਿੱਚ।
ਤੇ ਹੁਣ ਜਿਹੜਾ ਉਸ ਖਾਦ ਦੇ ਨਤੀਜਿਆਂ ਦੇ ਤੌਰ 'ਤੇ ਜਿਹੜਾ ਫਲ ਫੁੱਲਾਂ ਦੇ ਉੱਪਰੋਂ ਫਲ ਬਣਨ ਦੀ ਜਿਹੜੀ ਇਹਦੇ ਵਿੱਚ ਗਿਣਤੀ ਆ ਕਾਫੀ ਜ਼ਿਆਦਾ ਰਹੀ ਹੈਗੀ। ਅਤੇ ਜਿਹੜੀ ਖਾਦ ਖੁਰਾਕ ਆ ਉਹ ਹਰੇਕ ਬੂਟੇ ਲਈ ਇੱਕ ਅਹਿਮ ਰੋਲ ਨਿਭਾਉਂਦੀ ਹੈ ਜੀ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਸਾਡੇ ਬੂਟਿਆਂ 'ਤੇ ਫਲ ਲੱਗਦਾ ਪਰ ਝੜ ਜਾਂਦਾ ਗਾ, ਉਹਦੇ ਵਿੱਚ ਮੁੱਖ ਕਾਰਨ ਇਹੀ ਹੁੰਦਾ ਕਿ ਜਿਹੜੀ ਅਸੀਂ ਰੂੜੀ ਦੀ ਖਾਦ ਜਾਂ ਗੰਡੋਇਆਂ ਦੀ ਖਾਦ ਜਾਂ ਕੋਈ ਵੀ ਜਿਹੜੀ ਤਾਕਤ ਬੂਟੇ ਨੂੰ ਨਹੀਂ ਦਿੰਦੇ ਗੇ।
ਇਹਨੂੰ ਕੱਟ ਦੇ ਕਲਿੱਪ ਨੂੰ, ਨਵੀਂ ਐ ਪਾਉਂਦਿਆਂ ਦੀ ਬਣਾ ਦੇ।
ਇਸ ਤਰ੍ਹਾਂ ਜਿਹੜਾ ਇਹਨਾਂ ਬੂਟਿਆਂ ਦੀ ਕਟਿੰਗ ਕਰਕੇ ਵਧੀਆ ਸ਼ੇਪ ਬਣਾ ਕੇ ਗੰਡੋਇਆਂ ਦੀ ਖਾਦ ਜਾਂ ਰੂੜੀ ਦੀ ਖਾਦ ਗਲੀ ਸੜੀ ਮਈ ਜੂਨ ਦੇ ਵਿੱਚ ਪਾ ਕੇ ਘੱਟ ਸਿੰਚਾਈ ਦੇ ਨਾਲ, ਕਿਉਂਕਿ ਕੰਡੇਦਾਰ ਝਾੜੀ ਹੈਗੀ, ਜੇ ਜ਼ਿਆਦਾ ਪਾਣੀ ਲਾਉਂਗੇ ਤਾਂ ਖਰਾਬ ਹੋਊਗੀ। ਘੱਟ ਸਿੰਚਾਈ ਦੇ ਨਾਲ ਤੁਸੀਂ ਬੂਟਿਆਂ ਨੂੰ ਜਿਹੜਾ ਵਧੀਆ ਤਰੀਕੇ ਨਾਲ ਪਾਲ ਸਕਦੇ ਹੋਗੇ। ਬੂਟੇ ਆਪਣੇ ਕੋਲੇ ਫਾਰਮ ਦੇ ਉੱਤੇ ਵੀ ਅਵੇਲੇਬਲ ਹੈਗੇ ਆ, ਨਹੀਂ ਕਿਸੇ ਵੀ ਭਰੋਸੇਯੋਗ ਨਰਸਰੀ ਤੋਂ ਤੁਸੀਂ ਖਰੀਦ ਕੇ ਲਾ ਸਕਦੇ ਹੋ ਜੀ।
ਬਸ 8 8 10 10 ਸਕਿੰਟ।
ਜੇ ਤੁਹਾਨੂੰ ਫਿਰ ਵੀ ਇਹਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਡੇ ਨਾਲ ਜਿਹੜੇ ਸੰਪਰਕ ਕਰ ਸਕਦੇ ਹੋਗੇ। ਅਤੇ ਅਚਾਰ ਪਾਉਣ ਦੀ ਵਿਧੀ ਬਾਰੇ ਆਪਾਂ ਪੂਰਾ ਤੁਹਾਨੂੰ ਦੱਸੀ ਹੈ। ਜੇਕਰ ਤੁਹਾਨੂੰ ਅਚਾਰ ਚਾਹੀਦਾ ਗਾ ਜਾਂ ਬੂਟੇ ਚਾਹੀਦੇ ਆ, ਤੁਸੀਂ ਸਾਡੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ। ਅਸੀਂ ਦੋਨੇ ਚੀਜ਼ਾਂ ਦੀ ਪਹੁੰਚ ਤੁਹਾਡੇ ਤੱਕ ਕਰ ਦੇਵਾਂਗੇ ਜਾਂ ਤੁਸੀਂ ਸਾਡੇ ਕੋਲੋਂ ਫਾਰਮ ਤੋਂ ਆ ਕੇ ਲਿਜਾ ਸਕਦੇ ਹੋ। ਧੰਨਵਾਦ ਜੀ।